ਹੁਣ ਚੱਲ।
ਤੇ ਗੋਸੇ ਦਾ ਤੇ ਪੰਮੀ ਦਾ ਵਿਆਹ ਸੀ, ਪੰਮੀ ਤੋਰੀ ਨਹੀਂ ਸੀ, ਗੋਸੇ ਤੋਰਤੀ ਸੀ। ਤੇ ਅਹ, ਸਾਨੂੰ laddoo ਵੀ ਨਾ ਦਿਖਾਇਆ ਤੇ ਭੂਆ ਤਾਂ ਬਾਗੀ ਤਲਵੰਡੀ। ਤੇ ਤਲਵੰਡੀ ਬਾਗੀ ਤੇ ਕੁਲਵਿੰਦਰ ਕਹਿੰਦੀ, ਤੁਸੀਂ ਕਹਿੰਦੀ ਜੇ laddoo ਖਾਣੇ ਆਏ ਵਿਆਹ ਤੋਂ ਵਰਤ ਲਓ। ਅਸੀਂ ਜਿੱਦਾਂ ਦੇਖਿਆ ਤਾਂ ਹਾਂ ਉਹਨਾਂ ਦੇ ਐਂ ਕਮਰੇ ਦੇ ਸੱਤ ਨਹੀਂ ਸੀ ਉਹੀ ਸੀ ਤੇ ਉਹਨਾਂ ਦੇ ਤੇਲ ਵਾਲੀ ਢੋਲੀ ਪਈ ਸੀ ਐਡੀ, ਤੇ ਤੇਲ ਵਾਲੀ ਢੋਲੀ ਲਾ ਕੇ ਤੇ ਪੰਮੀ ਚੜਾਤੀ ਤਾਂ ਹਾਂ। ਤੇ ਕੁਲਵਿੰਦਰ ਕਹਿੰਦੀ ਹੁਣ ਦੋ ਤਿੰਨ ਥਾਲ ਭਰ ਲਿਓ ਇਕੱਠੇ, ਜਦੋਂ ਚੋਰੀ ਕਰਨ ਲੱਗੇ, ਚੋਰੀ ਲੱਖ ਦੀ ਵੀ, ਚੋਰੀ ਕੱਖ ਦੀ ਵੀ। ਤੇ ਭਾਈ ਅਸੀਂ ਤਾਂ ਕੀ ਕੀਤਾ, ਇੱਕ ਥਾਲ ਤਾਂ ਪਕੌੜੀਆਂ ਪਕੌੜੀਆਂ ਦਾ ਭਰ ਲਿਆ ਐਡਾ, ਇੱਕ ਭਰ ਲਿਆ laddoo ਜਲੇਬੀਆਂ ਦਾ।
ਮੈਂ ਮੇਰਾ
ਤੇ ਉਧਰੋਂ ਹੋ ਗਿਆ ਭੂਆ ਦਾ ਖੜਕਾ, ਮੈਂ ਆ ਗਈ, ਭੂਆ ਆ ਗਈ। ਆਈ ਤਾਂ ਕਾਹਨੂੰ ਸੀ, ਖੜਕਾ ਤਾਂ ਉਹੀ ਹੋਇਆ, ਕਹਿੰਦੇ ਵੀ ਚੋਰ ਦੇ ਪੈਰ ਨਹੀਂ ਹੁੰਦੇ। ਦਾ ਦਾ ਭਰ ਕੇ ਥਾਲ ਭਾਈ ਚਾਹ ਚੂ ਕਰਕੇ ਤੇ ਸਾਰੇ ਜਵਾਕ ਰੱਜ ਲਏ। ਤੇ ਜਦੋਂ ਨੂੰ ਭੂਆ ਆਈ ਤੇ ਇੰਨੇ ਕੁ ਬਚ ਗਏ, ਕਹਿੰਦੀ ਇਹਦਾ ਕੀ ਕਰਗੇ ਵੀ ਚੱਲ ਲੁਕੋ ਦਿਓ ਫੇਰ ਖਾ ਲਿਓ। ਕਹਿੰਦੀ ਲੁਕੋ ਨਾ, ਉੱਥੇ ਹੀ ਮਾਰ ਥੱਲੇ ਸਿੱਧਾ ਪਤਾ ਰੱਜ ਲਏ। ਉਹਦੇ ਮੂੰਹ ਹੀ ਮੰਜੇ ਧਰੇ ਪਏ ਸੀ, ਕੰਧ ਛੋਟੀ ਸੀ। ਤੇ ਕਹਿੰਦਾ ਬੇਬੇ ਹੱਥ ਨੇ ਪੁੱਛੂ ਵੀ ਜਵਾਕ ਰੋਟੀ ਘੱਟ ਕਾਹਤੋਂ ਖਾਂਦੇ ਆ? ਕਹਿੰਦੀ ਆਪਾਂ ਕਹਿੰਦੇ ਆਪਾਂ ਤਾਂ ਉਹ ਵੀ ਘੱਟ ਖਾਂਦੇ ਆ। ਮੁਸਕ ਨਹੀਂ ਕੱਢਾ ਆ ਕੇ ਭੂਆ ਕਹਿੰਦੀ ਲੈ ਹੁਣ ਤੁਹਾਨੂੰ laddoo ਲੁੱਡੂ ਦੇਵਾਂ ਪੂਰਾ ਖਾ ਲਓ। ਤੇ ਐਨੇ ਭੂਆ ਕੱਢ ਲਈ, ਫਿਰ ਖਾਣ ਕਿੱਥੋਂ? ਅਹ ਕੁਲਵਿੰਦਰ ਕਹਿੰਦੀ ਹੁਣ ਇਹ ਆਖੂ ਵੀ ਜਵਾਕ ਖਾਂਦੇ ਨਹੀਂ, ਕਹੇ ਉਹ ਕਰੂ ਸਾਨੂੰ ਤਾਂ ਮਿੱਠਾ ਨੀ ਚੰਗਾ ਲੱਗਦਾ। ਫਿਰ ਦੋ ਦੋ ਖਾ ਲਏ ਜਿਹੜੇ ਖਾਣੇ ਸੀ, ਖਾਗੇ ਕਿੱਥੋਂ, ਥਾਲ ਤਾਂ ਦੋ ਖਾ ਗਏ ਪਹਿਲਾਂ।
ਵੀ ਇਹ ਕੀ ਗੱਲ ਹਨਾ?
ਫਿਰ ਅਸੀਂ ਐਂ ਖਾਦੇ, ਭੂਆ laddoo ਨਹੀਂ ਸੀ ਦਿੰਦੀ ਇੱਕ ਪਕੌੜੀ ਵੀ, ਚੋਰੀ ਕਰਕੇ laddoo ਖਾਦੇ ਅਸੀਂ।
ਤੇਰੀ ਭੂਆ ਤਾਂ ਐਂ ਕਰਦੀ ਸੀ, ਤੇਰੀ ਭੂਆ ਤਾਂ ਐਂ ਕਰਦੀ, ਤੇਰੀ ਭੂਆ ਤਾਂ ਚਾਰ ਵਜੇ ਚਾਹ ਪਿਆ ਦਿੰਦੀ ਸਾਰਿਆਂ ਨੂੰ, ਵੰਡ ਕਰਦੀ, laddoo ਤਾਂ ਦਿਖਾਉਂਦੀ ਨਹੀਂ ਸੀ।
ਜਿਹੜੇ ਭੂਆ ਨੇ ਦਿੱਤੇ ਸੀ ਉਹ ਫਿਰ ਅਸੀਂ ਸਾਂਭ ਤੇ ਦੂਜੇ ਦਿਨ ਖਾਦੇ।
ਜੇ ਕੋਈ ਰਿਸ਼ਤੇਦਾਰ ਜਾਂਦਾ ਹਨਾ, ਦਹੀਂ ਉਸੇ ਉਸੇ ਨੂੰ ਫਿਰ ਦਿੰਦੀ ਉਹ, ਕੱਲੇ ਬੂਟੇ ਨੂੰ ਦਹੀਂ ਦੇ।
ਕੱਲੇ ਬੂਟੇ ਨੂੰ ਦਹੀਂ ਦੇ ਦਿੰਦੀ ਸੀ ਕੋਲੇ ਕੇ ਰਪੜੀ। ਮੈਂ ਤੇ ਵੀਰਾ ਗਏ, ਮੈਂ ਤੇ ਵੀਰਾ ਗਏ ਤੇ ਵੀਰੇ ਨੇ ਤਾਂ ਵਿਚਾਰੇ ਨੇ ਰੁੱਖੀ ਰੋਟੀ ਫੜਾਈ, ਬੂਟੇ ਨੂੰ ਦਹੀਂ ਦੀ ਕੌਲੀ ਭਰ।
ਵੀਰਾ ਨਹੀਂ ਹੈ ਤੇਰਾ। ਮੈਂ ਕਿਹਾ ਭਾਈ ਵੀਰੇ ਨੂੰ ਆਮ ਵੀਰੇ ਨੂੰ ਆਮ ਚੋਪੜੀ ਕੁਲਵਿੰਦਰ
ਨਾਲੇ ਕਿਹਾ ਭਾਈ ਮੈਨੂੰ ਗੁੱਸਾ ਜਾਵੇ ਵੀਰਾ ਦੇਖੀ ਇਹਨੂੰ ਤਾਂ ਵਿਚਾਰੇ ਨੇ ਰੋਟੀ ਊਂ ਫੜਾਤੀ, ਚੱਲ ਸਾਨੂੰ ਤਾਂ ਫੜਾਤੀ ਫੜਾ।
ਉਧਰੋਂ ਕੁਲਵਿੰਦਰ ਬਣਾ ਚੱਕ
ਮੈਂ ਆ ਕੇ ਇਹਨਾਂ ਨੂੰ ਦੱਸਿਆ ਫਿਰ, ਮੈਂ ਕਿਹਾ ਭੂਆ ਨੇ ਐਂ ਕੀਤੀ, ਬੂਟੇ ਨੂੰ ਤਾਂ ਨਮਾਉਂਦੀ ਵੀ ਦਹੀਂ ਨਾ ਸੀ। ਐਂ ਰਿਸ਼ਤੇਦਾਰ ਨੂੰ ਆਪਾਂ ਐਂ ਥੋੜੀ ਛੱਡਦੇ ਹੁੰਦੇ ਹਾਂ।
ਕੁਲਵਿੰਦਰ ਨੂੰ ਵੀ ਉਹ ਸਮਝਦੀ ਨਹੀਂ ਸੀ।
ਹੈ ਨਿੰਦਾ ਜਾਂਦਾ
ਨਹੀਂ ਭੂਆ ਇਸ ਗੱਲੋਂ ਚੰਗੀ ਐ ਸੀ, ਚੰਗੀ ਐ ਸੀ। ਮੇਰੀਆਂ ਦਰੀਆਂ ਬੀਬੀ ਨੂੰ ਆਂਹਦੀ ਸੂਤ ਪਾ ਦੇ, ਆਪੇ ਬਣਾ ਕੇ ਤੋਰਾਂਗੇ। ਦੇਖ ਲਾ ਸੂਤ ਲੈ ਗਈ, ਦਰੀਆਂ ਆਪ ਹੀ ਰੰਗਿਆ, ਆਪ ਹੀ ਸਾਰਾ ਕੁਛ ਕਰਿਆ, ਜਾਲੀਆਂ ਬੰਨ ਕੇ ਸਮਾਰ ਕੇ ਬੁਣ ਕੇ ਭੇਤੀਆਂ ਤੇ ਦਰੀਆਂ ਕੀ ਇਹ ਕਲਮ ਫੇਰੀ ਪਈ ਐ, ਹੈਗੀ ਆ ਮੇਰੇ ਕੋਲ ਹਜੇ।
ਨਹੀਂ, ਆਪਾਂ ਕਿਹੜਾ ਨਿੰਦਾ ਤਾਂ ਕਹਾਣੀ ਸੁਣਾਈ ਵੀ ਐ ਕੀਤੀ ਬੜੇ ਗੋਸ਼ਾ ਵਰਗਾ ਨੇ
ਹਾਂ ਤੇ ਉਹ ਕਰਦੀ ਬਹੁਤ ਸੀ ਭੂਆ ਸਾਡਾ ਤਾਂ ਬਹੁਤ ਜ਼ਿਆਦੇ, ਇੱਥੇ ਹੀ ਆਉਂਦੀ ਸੀ, ਵਾਧੂ ਕਰਦੀ ਸੀ।
ਨਾ, ਉਹ ਭੂਆ ਚੁਗਲੀ ਨਹੀਂ ਕਰਦੀ ਸੀ, ਚੁਗਲੀ ਨਹੀਂ ਕਰਦੀ ਸੀ।
ਚੁਗਲੀ ਨਹੀਂ ਸੀ ਕਿਸੇ ਦੀ ਕਰਦੀ, ਸਾਡੇ ਤਾਂ ਕੰਮ ਵੀ ਕਰਾਉਂਦੀ ਸੀ ਆ ਕੇ।
ਨਾ। ਹਾਂ।
ਨਰਮੇ ਨੁਰਮੇ ਵੇਲੇ ਆ ਜਾਂਦੀ, ਜੇ ਘਰੇ ਨਾ ਮੰਗਾਉਂਦਾ ਦਾਲ ਪਾਣੀ ਚੀਰੀ ਜਾਂਦੀ ਹੁੰਦੀ, ਦੁੱਖ ਦਾ ਸੁੱਖ ਦਾ ਵੰਡਾਉਂਦੀ ਸੀ।
ਮੰਜੇ ਉਹਨੇ ਚੱਕਣੇ, ਭਾਂਡੇ ਮਾਂਜਣੇ।
ਵਿਆਹ ਵੇਲੇ ਘਰ ਉਹਨੇ ਸਾਹਮਣਾ ਜਦੋਂ ਅਸੀਂ ਕਿਤੇ ਵਿਆਹ ਜਾਂਦੇ।
ਤੇ ਤਾਈ ਜੀ, ਤੇਰੀ ਨਨਾਣ ਤੇਰੀ ਸੇਵਾ ਕਿਵੇਂ ਕਰਦੀ ਸੀ? ਤੈਨੂੰ ਕੀ ਦਿੰਦੀ ਹੁੰਦੀ ਖਾਣ ਨੂੰ ਫਿਰ?
ਚੀਰ ਕੇ।
ਮੈਨੂੰ ਸੌ ਤਲਵੰਡੀ ਤੋਂ ਚਰਾ ਕੇ ਲੂਣ ਲਵਾ ਕੇ ਅੱਡ ਲਿਆਉਂਦੀ ਸੀ, ਕੇਲੇ ਲਿਆਉਂਦੀ।
ਅੱਛਾ।
ਕੜਾਈ ਦਾ ਨਹੀਂ, ਕਹਿੰਦੀ ਤੂੰ ਉਰੇ ਆ, ਚੱਲ ਤਾਂ ਮੈਂ ਵੇਚ ਨੂੰ ਪਾਣੀ ਮੈਂ ਧਰ ਦਿੰਦੀ ਹਾਂ, ਪਾਣੀ ਨਹੀਂ ਵੇਚ ਪੀਂਦੇ, ਕਹਿੰਦਾ ਦਮ ਕਰ। ਕਹਿੰਦੀ ਆਹ ਖਾ ਤੂੰ ਪਹਿਲਾਂ। ਮੈਂ ਕਿਹਾ ਨਹੀਂ, ਸਾਰਿਆਂ ਨੂੰ ਦੇ। ਕਹਿੰਦੀ ਨਾ, ਤੇਰੇ ਵਾਸਤੇ, ਕਹਿੰਦੀ ਕੇਲੇ ਲਿਆਉਂਦੀ। ਕੇਲੇ ਕਹਿੰਦੀ ਪਹਿਲਾਂ ਤੂੰ ਡੱਕ ਲੈ, ਜੇ ਮੁੰਡਿਆਂ ਨੂੰ ਬਚ ਕੇ ਤਾਂ ਦੇ ਦੂੰ ਮੈਂ, ਨਹੀਂ ਮੈਂ ਦਿੰਦੀ ਨਹੀਂ। ਕਹਿੰਦੀ ਅੱਜ ਤਾਂ ਨਹੀਂ ਕਹਿੰਦੀ ਨਾ ਮੈਂ ਸੇਬ ਖਾ ਲੈਂਦੀ, ਨਾ ਮੈਂ ਇੱਕ ਕੇਲਾ ਖਾ ਲੈਂਦੀ, ਫੇਰ ਬਣਦੀ ਕਾਰਵਾਈ ਕਦੇ ਨਹੀਂ।
ਬਾਹਲਾ ਕਰਦੀ ਸੀ ਇਹ ਤਾਂ। ਜਾਬੜੀ ਤਾਂ ਸੀ ਤੋਂ ਹੀ ਨਾ ਬੜੀ ਫਿਰਦੀ ਹੋਵੇ।
ਤੇ ਤਾਂਜ ਤਾਂਜ ਭੈਣੇ, ਜਦੋਂ ਤਾਈ ਤਾਂ ਉਹ ਭੂਆ ਮਰੀ, ਅਮ, ਤਾਈ ਉਹਦੇ ਲਿੱਸੇ ਹੁੰਦੇ ਜਾਂਦੇ ਆ।
ਕਿਤੇ ਸੀ ਤੋਂ ਭੂਆ ਤਾਂ ਨਹੀਂ ਵਿੱਚ ਬੜੀ ਫਿਰਦੀ, ਮੋਹ ਕਰਦੀ ਸੀ।
ਹੋ ਸਕਦਾ।
ਕੇਲੇ ਹੀ ਖਾਂਦੀ ਆ ਹੁਣ ਵੀ ਇਹ ਕਿਤੇ ਸੀ।